ਜ਼ਿਲ੍ਹਾ ਪਰਿਸ਼ਦ ਦੇ ਸਾਬਕਾ ਚੇਅਰਮੈਨ ਬਲਜੀਤ ਸਿੰਘ ਭੁੱਟਾ ਅਤੇ ਸੀਨੀਅਰ ਅਕਾਲੀ ਆਗੂ ਹਰਵਿੰਦਰ ਸਿੰਘ ਬੱਬਲ ਨੇ ਫਤਿਹਗੜ੍ਹ ਸਾਹਿਬ ਵਿਖੇ ਇੱਕ ਮੀਟਿੰਗ ਕਰਕੇ ਕਿਹਾ ਕਿ ਸਿੱਖ ਕੌਮ ਦੇ ਸੂਰਵੀਰ ਯੋਧਿਆਂ ਦੇ ਨਾਮ ਤੇ ਖਿਤਾਬ ਅਤੇ ਉਪਾਧੀਆਂ ਦੇਣ ਦਾ ਕੋਈ ਵਿਧੀ ਵਿਧਾਨ ਬਣਨਾ ਚਾਹੀਦਾ ਹੈ। ਉਨ੍ਹਾਂ ਕਿਹਾ ਕਿ ਸਿੱਖ ਕੌਮ ਦੇ ਸੂਰਵੀਰ ਯੋਧੇ, ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੇ ਦਰਸਾਏ ਮਾਰਗ ਤੇ ਚੱਲਦਿਆਂ ਵੱਡੀਆਂ ਕੁਰਬਾਨੀਆਂ ਅਤੇ ਸੇਵਾਵਾਂ ਕੀਤੀਆਂ ਹਨ, ਉਨ੍ਹਾਂ ਮਹਾਨ ਸ਼ਖਸੀਅਤਾਂ ਦੇ ਨਾਮ ਤੇ ਖਿਤਾਬ ਜਾਂ ਉਪਾਧੀਆਂ ਦੇਣ ਲਈ ਸਿੱਖ ਸੰਗਤ ਦੀ ਚੁਣੀ ਹੋਈ ਨੁਮਾਇੰਦਾ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੋਈ ਵਿਧੀ ਵਿਧਾਨ ਬਣਾਉਣੇ ਚਾਹੀਦੇ ਹਨ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਅਸੀਂ ਸਮੁੱਚੀ ਸੰਗਤ ਦੇ ਰੂਪ ਵਿੱਚ ਤੁਹਾਡੇ ਨਾਲ ਜੋ ਆਪਣੀ ਆਪਣੇ ਵਿਚਾਰ ਜਿਹੜੇ ਤੁਹਾਡੇ ਸਾਹਮਣੇ ਰੱਖਣੇ ਚਾਹੁੰਦੇ ਹਾਂ, ਉਹਦੇ ਵਿੱਚ ਮੇਨ ਗੱਲ ਇਹ ਹੈ ਵੀ ਜੋ ਸਾਡੇ ਸਿੱਖ ਕੌਮ ਦੇ ਸੂਰਬੀਰ ਯੋਧੇ ਹੋਏ ਨੇ, ਜਿਨ੍ਹਾਂ ਦੀਆਂ ਬੜੀਆਂ ਵੱਡੀਆਂ ਕੁਰਬਾਨੀਆਂ ਔਰ ਬੜੀਆਂ ਵੱਡੀਆਂ ਸੇਵਾਵਾਂ ਔਰ ਮਹਾਨ ਸ਼ਹੀਦ ਹੋਏ ਨੇ ਸਿੱਖ ਕੌਮ ਦੇ, ਉਹਨਾਂ ਸਾਰੇ ਸੂਰਬੀਰ ਯੋਧਿਆਂ ਦੇ ਨਾਂ ਦੇ ਉੱਤੇ ਕਈ ਵਾਰ ਅਸੀਂ ਸਮਾਜ ਦੇ ਵਿੱਚ ਦੇਖਦੇ ਹਾਂ ਵੀ ਉਹਨਾਂ ਦੇ ਨਾਮ ਦੇ ਉੱਤੇ ਅਵਾਰਡ ਨੇ, ਜਿਹੜੇ ਖਿਤਾਬ ਨੇ ਜਾਂ ਉਪਾਧੀਆਂ ਨੇ, ਉਹ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ। ਔਰ ਜਦ ਜਦ ਕਿ ਜੇ ਦੂ- ਦੂਜਾ ਪੱਖ ਅਸੀਂ ਦੇਖਦੇ ਹਾਂ ਤਾਂ ਅਸੀਂ ਜਿਹੜੇ ਇਹ ਸਾਡੇ ਕੌਮ ਦੇ ਯੋਧੇ ਹੋਏ ਨੇ, ਇਹਨਾਂ ਦਾ ਜਿਹੜਾ ਦੇਣਾ ਅਸੀਂ ਕ- ਅੱਜ ਵੀ ਇਹਨਾਂ ਦਾ ਦੇਣਾ ਜਿਹੜਾ ਦੇ ਨਹੀਂ ਸਕਦੇ, ਕਿਉਂਕਿ ਅੱਜ ਜਿਵੇਂ ਅਸੀਂ ਦੇਖਦੇ ਹਾਂ ਕਿਤੇ ਚਾਰ ਬੰਦੇ ਇਕੱਠੇ ਹੋ ਗਏ ਜਾਂ ਕਿਸੇ ਸੰਸਥਾ ਵੱਲੋਂ ਜਿਹੜਾ ਉਹਨਾਂ ਦੇ ਨਾਮ ਦੇ ਉੱਤੇ ਖਿਤਾਬ ਦਿੱਤਾ ਜਾਂਦਾ ਹੈ, ਉਹਦੇ ਲਈ ਅਸੀਂ ਅੱਜ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਸੰਗਤੀ ਰੂਪ ਦੇ ਵਿੱਚ, ਖਾਸ ਤੌਰ ਤੇ ਜੋ ਸਾਡੀ ਸਿੱਖਾਂ ਦੀ ਚੁਣੀ ਹੋਈ ਨੁਮਾਇੰਦਾ ਜਥੇਬੰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸਿੱਖ ਕੌਮ ਦਾ ਸਰਵਉੱਚ ਸਥਾਨ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ, ਉਹ ਅਸੀਂ ਅੱਜ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਿਹੜੀ ਇਹ ਦੋਵੇਂ ਸਾਡੀਆਂ ਉੱਚ ਸੰਸਥਾਵਾਂ ਨੇ, ਉੱਚ ਅਦਾਰੇ ਨੇ, ਇਹਨਾਂ ਦੇ ਵਿੱਚ ਜਿਹੜੇ ਸਾਡੇ ਕੌਮ ਦੇ ਮਹਾਨ ਅਹ, ਯੋਧੇ ਸਿੱਖ ਅਹ, ਹੋਏ ਨੇ, ਸੂਰਮੇ ਹੋਏ ਨੇ, ਉਹਨਾਂ ਦੇ ਨਾਮ ਤੇ ਕੋਈ ਵੀ ਖਿਤਾਬ ਦੇਣਾ ਤਾਂ ਉਹਦਾ ਕੋਈ ਵਿਧੀ ਵਿਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਣਾਉਣਾ ਚਾਹੀਦਾ। ਔਰ ਜੇ ਉਹ ਵਿਧੀ ਵਿਧਾਨ ਦੇ ਵਿੱਚ ਕੋਈ ਵੀ ਇਨਸਾਨ ਕਿਸੇ ਨੂੰ ਵੀ ਦੇਣਾ ਹੈ ਤਾਂ ਉਹ ਖਰਾ ਉਤਰਦਾ ਹੈ, ਪੂਰਾ ਉਹਦੇ ਦਾਇਰੇ ਦੇ ਵਿੱਚ ਆਉਂਦਾ ਹੈ, ਤਾਂ ਦਿੱਤਾ ਜਾਵੇ। ਕੇਵਲ ਤੇ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜੀ ਹੈ ਅ, ਉੱਥੋਂ ਹੀ ਜਿਹੜਾ ਇਹ ਖਿਤਾਬ ਆ ਮਿਲਣਾ ਚਾਹੀਦਾ, ਤਾਂ ਕਿ ਜਿੱਥੇ ਉਹਨਾਂ ਮਹਾਨ ਸ਼ਹੀਦਾਂ ਦਾ ਜਿਹੜਾ ਸਤਿਕਾਰ ਬਰਕਰਾਰ ਰਹੇ, ਉੱਥੇ ਜਿਹੜਾ ਵੀ ਇਨਸਾਨ ਕੋਈ ਕਿਸੇ ਨੂੰ ਉਪਾਧੀ ਖਿਤਾਬ ਮਿਲਦਾ ਹੈ, ਉਹਨੂੰ ਵੀ ਆਪਣੇ ਆਪ ਤੇ ਇੱਕ ਮਾਣ ਮਹਿਸੂਸ ਹੋਵੇ। ਸੋ ਇਸ ਕਰਕੇ ਸਾਡੀ ਇਹ ਬੇਨਤੀ ਹੈ ਵੀ ਜਿਹੜਾ ਅੱਜ ਤੱਕ ਕੋਈ ਵੀ ਇਸ ਅ, ਪੱਖ ਦਾ ਵਿਧੀ ਵਿਧਾਨ ਨਹੀਂ ਬਣਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਖਾਸ ਤੌਰ ਤੇ ਸਾਡੀ ਇਹ ਬੇਨਤੀ ਹੈ ਵੀ ਇਹ ਜਿਹੜਾ ਅ, ਕਿਸੇ ਵੀ ਸੂਰਮੇ ਦੇ ਨਾਂ ਦੇ ਉੱਤੇ, ਕਿਸੇ ਅ, ਸ਼ਹੀਦ ਦੇ ਨਾਂ ਦੇ ਉੱਤੇ ਕੋਈ ਵੀ ਖਿਤਾਬ ਦਿੱਤਾ ਜਾਂਦਾ ਤਾਂ ਉਹਦਾ ਕੋਈ ਵਿਧੀ ਵਿਧਾਨ ਹੈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਵੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਇਹ ਜਿਹੜਾ ਖਿਤਾਬ ਆ ਮਿਲਣਾ ਚਾਹੀਦਾ।
ਚੇਅਰਮੈਨ ਸਾਹਿਬ, ਪਿਛਲੇ ਲੰਮੇ ਸਮੇਂ ਤੋਂ ਇਹ ਖਿਤਾਬ ਦਿੱਤੇ ਜਾ ਰਹੇ ਨੇ, ਤੁਹਾਡੇ ਜ਼ਿਹਨ 'ਚ ਕਿਵੇਂ ਆਇਆ? ਕਿਸੇ ਨੂੰ ਦਿੱਤਾ ਗਿਆ ਜਾਂ ਕਿਸੇ ਨੇ ਇਹਦੀ ਦੁਰਵਰਤੋਂ ਕੀਤੀ ਹੈ?
ਦੇਖੋ, ਅਸੀਂ ਦੁਰਵਰਤੋਂ ਅਸੀਂ ਆਮ ਤੌਰ ਤੇ ਜਿਵੇਂ ਦੇਖਦੇ ਹਾਂ, ਬਹੁਤ ਐਦਾਂ ਦੇ ਬਹੁਤ ਇੱਕ ਨਹੀਂ ਅਨੇਕਾਂ ਦਿੱਤੇ ਗਏ ਨੇ, ਕਿਉਂਕਿ ਅੱਜ ਅਸੀਂ ਜੇ ਇਹ ਖਿਤਾਬ ਜਿਵੇਂ ਮੰਨ ਲਓ ਕਿਸੇ ਨੂੰ ਆਮ ਤੌਰ ਤੇ ਜੇ ਦਿੱਤਾ ਜਾਂਦਾ ਜਿਹਦੀ ਕੋਈ ਉਸ ਦੇ ਅ, ਜਿਹੜੇ ਸ਼ਹੀਦ ਦੇ ਬਰਾਬਰ ਜਾਂ ਕਿਸੇ ਅ, ਯੋਧੇ ਦੇ ਬਰਾਬਰ ਕੁਰਬਾਨੀਆਂ ਜਾਂ ਉਸ ਜਾਂ ਕਾਰਜ ਕੀਤਾ ਹੈ, ਉਹਨੂੰ ਦਿੱਤਾ ਜਾਵੇ, ਕੋਈ ਮਾੜੀ ਗੱਲ ਨਹੀਂ। ਪਰ ਮੈਂ ਸਮਝਦਾ ਇਹਦੇ ਲਈ ਕੋਈ ਅੱਜ ਤੱਕ ਸਾਡੇ ਕੋਲ ਵਿਧੀ ਵਿਧਾਨ ਹੈ ਹੀ ਨਹੀਂ, ਕਿਉਂਕਿ ਕੋਈ ਵੀ ਸੰਸਥਾ ਆਪਣੇ ਤੌਰ ਤੇ ਅਵਾਰਡ ਬਣਾ ਕੇ ਆਪਣੇ ਤੌਰ ਤੇ ਦੇ ਦੇਵੇ। ਹਾਲਾਂਕਿ ਉਹਨਾਂ ਦੀ ਜਿਹੜੀ ਕੁਰਬਾਨੀ ਹੈ ਜਾਂ ਉਹਨਾਂ ਦੀ ਦੇਖੋ ਕਈ ਕਿੰਨੇ ਸਾਡੇ ਸ਼ਹੀਦ ਹੋਏ ਨੇ ਜਿਨ੍ਹਾਂ ਨੇ ਆਪਣੇ ਬੰਦ-ਬੰਦ ਕਟਵਾ ਲਏ, ਜਿਨ੍ਹਾਂ ਨੇ ਆਪਣੇ ਪਰਿਵਾਰ ਤੱਕ ਵਾਰਤੇ, ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਦਿਲ ਕਢਵਾ ਕੇ ਆਪਣੇ ਉਹਨਾਂ ਦੇ ਜ਼ਬਰਦਸਤੀ ਉਸ ਸਮੇਂ ਦੀ ਹੁਕਮਰਾਨਾਂ ਨੇ ਮੂੰਹ ਦੇ ਵਿੱਚ ਤੱਕ ਪਾਏ, ਕਿੰਨੀਆਂ ਅੱਖਾਂ ਤੱਕ ਜਿਨ੍ਹਾਂ ਦੇ ਅ, ਆਰਿਆਂ ਨਾਲ ਸਰੀਰ ਚੀਰੇ ਚੀਰੇ ਗਏ ਔਰ ਬ- ਕਿੰਨੀਆਂ ਕੁਰਬਾਨੀਆਂ ਜਿਹੜੇ ਸੂਰਬੀਰ ਯੋਧਿਆਂ ਨੇ ਕੀਤੀਆਂ ਨੇ। ਅੱਜ ਉਹਨਾਂ ਯੋਧਿਆਂ ਦੇ ਨਾਂ ਦੇ ਉੱਤੇ ਜੇ ਆਪਾਂ ਕਿਸੇ ਨੂੰ ਜਾਂ ਦਿੰਦੇ ਹਾਂ ਖਿਤਾਬ, ਤਾਂ ਮੈਂ ਸਮਝਦਾ ਉਹਦੀ ਇੱਕ ਘੋਖ ਪੜਤਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਹ, ਜਿਹੜੀ ਕਰਨੀ ਚਾਹੀਦੀ ਹੈ। ਜਿਹੜੇ ਵੀ ਅਹ, ਉਸ ਦਾਇਰੇ ਦੇ ਵਿੱਚ ਆਉਂਦੇ ਨੇ, ਜਿਹੜੇ ਉਹ ਯੋਗ ਨੇ, ਉਹਨਾਂ ਨੂੰ ਦਿੱਤਾ ਜਾਵੇ ਤਾਂ ਦਿੱਤਾ ਜਾਵੇ ਕੇਵਲ ਤੇ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ।
ਤੁਸੀਂ ਚਿੱਠੀ ਵਗੈਰਾ ਵੀ ਲਿਖੀ ਇਸ ਸੰਬੰਧੀ?
ਅਸੀਂ ਇਸ ਸੰਬੰਧੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਅਸੀਂ ਜਿਹੜੀ ਹੈ ਅ, ਲਿਖਤੀ ਤੌਰ ਤੇ ਚਿੱਠੀ ਹੈ ਜਿਹੜੀ ਉਹ ਭੇਜਣ ਲੱਗੇ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।